ਜੀ ਆਪਾਂ ਆਏ ਆ ਜੈਕ ਨੂੰ ਘੁਮਾਉਣ। ਅੱਜ ਆਈ ਨਾਲ ਖੁਸ਼ੀ ਵੀ। ਖੁਸ਼ੀ ਨੇ ਕਰ ਲਈ ਸਕੂਲੋਂ ਛੁੱਟੀ। ਕਹਿੰਦੀ ਰਾਜਾ ਸਾਹਿਬ ਜਾਣਾ ਹੈ, ਪਰ ਪਤਾ ਕੁਛ ਨਹੀਂ ਜਾਣਾ ਕਿ ਨਹੀਂ ਜਾਣਾ। ਇਹ ਸਕੀਮਾਂ ਲਾਈ ਫਿਰਦੀ ਹੈ, ਛੁੱਟੀ ਕਰਕੇ ਬੈਠੀ ਹੈ। ਰਾਜਾ ਸਾਹਿਬ ਜਾਣਾ ਕਹਿੰਦੀ ਮੇਲਾ ਦੇਖਣ। ਹਾਂਜੀ, ਆਪਾਂ ਕਟਿੰਗ ਕੁਟਿੰਗ ਕਰਾ ਕੇ ਆਏ ਆ। ਕੱਲ ਨਾਈ ਹੈ ਨਹੀਂ ਸੀਗਾ ਤੇ ਦੁਕਾਨ ਬੰਦ ਸੀਗੀ। ਸ਼ਾਮਾਂ ਨੂੰ ਆਇਆ, ਮੈਨੂੰ ਫੋਨ ਲਾਇਆ ਦੋ ਕੁ ਵਾਰੀ, ਮੈਂ ਚੱਕਿਆ ਨਹੀਂ ਉਹਨੇ, ਤੇ ਫੇਰ ਉਹਨੇ ਬੈਕ ਕਾਲ ਕੀਤੀ। ਮੈਨੂੰ ਕਹਿੰਦਾ ਵੀ ਮੈਂ ਹੁਣ ਆਇਆ, ਆ ਜਾ। ਤੇ ਮੇਰਾ ਟਾਈਮ ਨਹੀਂ ਲੱਗਿਆ, ਆਪਾਂ ਬਾਬੇ ਦੇ ਚੱਲ ਗਏ ਮੱਥਾ ਟੇਕਣ। ਅੱਜ ਕਟਿੰਗ ਕਰਾ ਕੇ ਆਇਆ, ਦੇਖੋ ਦਾੜੀ ਦੂੜੀ ਕਰਾ ਕੇ ਆਇਆ, ਕਟਿੰਗ ਕੁਟਿੰਗ। ਤੇ ਪੱਠੇ ਆਪਾਂ ਪਾ ਲਏ ਸੀਗੇ, ਪੱਠੇ ਵੱਢ ਵੀ ਲਏ ਸਵੇਰੇ, ਉਹਦੀ ਮੈਂ ਵੀਡੀਓ ਬਣਾਈ ਨਹੀਂ ਅੱਜ। ਮੈਂ ਕਿਹਾ ਵਾਰ-ਵਾਰ ਉਹੀ ਕੀ ਦਿਖਾਈ ਜਾਣਾ, ਹਨਾ, ਬੰਦੇ ਬੋਰ ਹੀ ਹੋ ਜਾਂਦੇ ਹੋਣੇ ਦੇਖ ਦੇਖ ਕੇ। ਇਸ ਕਰਕੇ ਹੁਣ ਆਪਾਂ ਜਾ ਰਹੇ ਹਾਂ ਸ਼ਹਿਰ ਨੂੰ, ਉੱਦਾਂ ਹੀ ਮਾੜਾ ਮੋਟਾ ਘੁੰਮਣ ਫਿਰਨ ਜਾ ਰਹੇ ਹਾਂ। ਖੁਸ਼ੀ ਕਹਿੰਦੀ ਚਲੋ ਜੀ ਆ ਜਾਓ ਚੱਲੀਏ। ਆਪਾਂ ਹੁਣ ਜਾ ਰਹੇ ਹਾਂ ਮੋਟਰਸਾਈਕਲ ਤੇ ਜਾ ਰਹੇ ਹਾਂ। ਹੈਲਮਟ ਆਪਾਂ ਲੈ ਲਿਆ ਨਾਲ।
ਆ ਲਾ ਦੇ ਝੋਲਾ ਜਾ।
ਝੋਲਾ ਤਾਂ ਲਾ ਦਈਏ, ਵਿੱਚ ਦਾ ਸਮਾਨ ਸਮੂਨ ਹੀ ਰੱਖਣਾ ਪੈ ਜਾਂਦਾ ਕੁਛ, ਫੇਰ ਬਾਅਦ ਚ ਹੱਥ 'ਚ ਫੜਨਾ ਪੈਂਦਾ। ਜੀ ਫਾਟਕ ਲੱਗਾ ਹੋਇਆ, ਆਪਾਂ ਆਏ ਆ ਕਪੂਰਥਲੇ ਨੂੰ। ਖੁਸ਼ੀ ਕਹਿੰਦੀ ਜਾਣਾ ਕੁਛ ਖਾਣ ਪੀਣ। ਖੁਸ਼ੀ ਹੁਣ ਕੀ ਖਾਣਾ?
ਪੀਜ਼ਾ ਖਾਵਾਂਗੇ, ਨਾਲੇ ਕਾਫੀ ਪੀਵਾਂਗੇ।
ਇੱਕ ਇੱਥੇ ਜਿੱਦਾਂ ਇੰਸਟਾਗ੍ਰਾਮ ਤੇ ਆ ਵੀਡੀਓ ਪਾਉਂਦੇ ਹੁੰਦੇ, ਠੀਕ ਆ, ਫੇਮਸ ਜੇ ਹੋਏ ਆ, ਤੇ ਸਿੰਘ ਕਾਫੀ ਕੁਛ ਆ ਇਦਾਂ ਆ, ਸਿੰਘ ਕਾਫੀ ਆ। ਉੱਥੋਂ ਇਹਨੂੰ ਕਾਫੀ ਪਿਲਾਉਂਦੇ ਆ ਪਹਿਲਾਂ ਤਾਂ, ਨਾਲੇ ਆਪ ਟਰਾਈ ਕਰਦੇ ਕਿੱਦਾਂ ਦੀ ਆ। ਇੱਥੇ ਹੀ ਆ ਆਪਣੇ ਕਪੂਰਥਲੇ। ਦੇਖਦੇ ਟ੍ਰੇਨ ਕਦੋਂ ਆਉਂਦੀ ਹੁਣ। ਆ ਗਈ ਹੁਣ, ਕਹਿੰਦੀ ਮੁੜ ਚੱਲੀਏ ਇੱਥੋਂ ਹੀ, ਸ਼ੇਖੂਪੁਰ ਮੁੜ ਚੱਲੀਏ। ਪਹਿਲਾਂ ਬੜੀ ਕਾਹਲੀ ਸੀ ਆਉਣ। ਹਾਂਜੀ, ਆਪਾਂ ਪਹਿਲਾਂ ਪੀਤੀ ਕੌਫੀ। ਕੌਫੀ ਵਧੀਆ ਸੀਗੀ ਬਣਾਈ ਉੱਦਾਂ। ਤੁਸੀਂ ਕੀ ਖਾਣਾ? ਤੁਹਾਡਾ ਆਰਡਰ।
ਹਾਂਜੀ, ਉੱਦਾਂ ਕੌਫੀ ਵਧੀਆ ਸੀ, ਟੇਸਟੀ ਸੀਗੀ। ਤੇ ਕੀ ਸੀ ਉਹਨਾਂ ਦਾ ਨਾਂ, ਸਿੰਘ ਕੌਫੀ ਵਾਲਿਆਂ ਦੇ। ਤੇ ਖੁਸ਼ੀ, ਕਿੱਦਾਂ ਦੀ ਲੱਗੀ ਕੌਫੀ ਤੈਨੂੰ?
ਬਹੁਤ ਟੇਸਟੀ ਸੀ।
ਅੱਛਾ, ਜਸਪ੍ਰੀਤ ਓਏ, ਜਸਪ੍ਰੀਤ ਖੇਲਦਾ ਪਿਆ ਆ, ਹਨਾ? ਖੇਲਦਾ ਪਿਆ ਹਨਾ? ਜਸਪ੍ਰੀਤ ਹੁਣ ਹੈਲੋ ਵੀ ਕਰਦਾ। ਜਸਪ੍ਰੀਤ, ਹੈਲੋ ਕਰ, ਹੈਲੋ ਕਰ।
ਜਸਪ੍ਰੀਤ, ਹੈਲੋ ਕਰ।
ਹੈਲੋ। ਜਸਪ੍ਰੀਤ ਹੁਣ ਹੈਲੋ ਵੀ ਕਰਦਾ। ਤੇ ਫਿਰ ਆਪਾਂ ਕਰਦੇ ਛੋਲੇ ਭਟੂਰੇ, ਖੁਸ਼ੀ ਨੇ ਕਰਦੇ ਟਿੱਕੀ। ਖਾ ਕੇ ਤਾਂ ਆਪਾਂ ਆ ਗਏ ਘਰੇ। ਖੁਸ਼ੀ ਦਾ 1000 ਰੁਪਈਆ ਸੀਗਾ, ਉਹ ਨਹੀਂ ਟਿਕਦਾ, ਖਰਚ ਕੇ ਘਰੇ ਆ ਗਈ ਆ। ਹਨਾ ਖੁਸ਼ੀ? 1000 ਰੁਪਈਆ ਨਹੀਂ ਖੁਸ਼ੀ ਨੂੰ ਟਿਕਣ ਦੇਣ ਦਿਆ। ਜਾਨ ਖਾ ਲਈ ਇਹਨੇ ਅੱਜ ਮੇਰੀ, ਲੈ ਕੇ ਚੱਲ, ਲੈ ਕੇ ਚੱਲ, ਲੈ ਕੇ ਚੱਲ, ਕਹਿੰਦੀ ਲੈ ਕੇ ਚੱਲ।
ਇਹਨੇ ਮੇਰੀ ਛੁੱਟੀ ਕਰਾਈ ਅੱਜ।
ਉਹ ਗਲ ਘੁੱਟ ਦੇਣਾ ਤੂੰ ਮੇਰਾ। ਵਾਲ ਕੂਲੇ ਲੱਗਦਾ ਤੈਨੂੰ? ਹਾਂਜੀ, ਆਪਾਂ ਰੋਟੀ ਪਾਣੀ ਲਿਆ ਖਾ ਤੇ ਕੰਮ ਕੁੰਮ ਵੀ ਆਪਣੇ ਸਾਰੇ ਨਿਬੜ ਗਏ ਆ। ਹੁਣ ਆਪਾਂ ਲੱਗੇ ਆ ਪੈਣ ਤੇ ਇਸ ਨਾਲ ਹੀ ਹੁੰਦਾ ਆਪਣਾ ਵਲੌਗ ਖਤਮ। ਅਗਲੇ ਵਲੌਗ ਵਿੱਚ ਮਿਲਾਂਗੇ। Okay, bye.